ਬਹਿਬਲ ਕਲਾਂ ਗੋਲੀकांड ਦਾ ਇਨਸਾਫ ਹੁਣ ਨਜ਼ਦੀਕ ਨਜ਼ਰ ਆਉਣ ਲੱਗਿਆ। ਦਰਅਸਲ ਬਹਿਬਲ ਕਲਾਂ ਗੋਲੀकांਡ ਸੰਬੰਧੀ ਇੱਕ ਸਟੇਟਸ ਰਿਪੋਰਟ ਵਧੀਕ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤੀ ਗਈ ਹੈ ਔਰ ਐਸਆਈਟੀ ਵੱਲੋਂ ਇਹ ਰਿਪੋਰਟ ਸੀਲਬੰਦ ਲਿਫਾਫੇ ਦੇ ਵਿੱਚ ਵਧੀਕ ਸੈਸ਼ਨ ਜੱਜ ਰਜੀਵ ਤਿਵਾੜੀ ਦੀ ਅਦਾਲਤ ਵਿੱਚ ਪੇਸ਼ ਕੀਤੀ ਗਈ ਹੈ। ਦਰਅਸਲ ਲੰਘੇ ਦਿਨ ਜਦੋਂ ਇਹ ਰਿਪੋਰਟ ਪੇਸ਼ ਕੀਤੀ ਗਈ ਹੈ, ਉਸ ਵੇਲੇ ਸੁਖਬੀਰ ਸਿੰਘ ਬਾਦਲ, ਸਾਬਕਾ ਡੀਜੀਪੀ ਸੁਮੇਧ ਸੈਣੀ ਅਤੇ ਤਤਕਾਲੀ ਆਈਜੀ ਪਰਮਰਾਜ ਉਮਰਾ ਨੰਗਲ ਉਸ ਵੇਲੇ ਉੱਥੇ ਮੌਜੂਦ ਸਨ ਔਰ ਉਹਨਾਂ ਦੇ ਉੱਥੇ ਹੁੰਦਿਆਂ ਹੋਇਆਂ ਇਹ ਸੁਣਵਾਈ ਕੀਤੀ ਗਈ। ਰਿਪੋਰਟ ਜਿਹੜੀ ਆ ਉਹ ਸਾਹਮਣੇ ਰੱਖੀ ਗਈ ਔਰ ਦੱਸਿਆ ਜਾ ਰਿਹਾ ਕਿ ਹੁਣ ਅਗਲੀ ਸੁਣਵਾਈ 20 ਜਨਵਰੀ ਨੂੰ ਹੋ ਸਕਦੀ ਹੈ, ਯਾਨੀ ਕਿ 20 ਜਨਵਰੀ ਨੂੰ ਉਹ ਰਿਪੋਰਟ ਖੋਲੀ ਜਾ ਸਕਦੀ ਹੈ ਔਰ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਅੱਗੇ ਦੋਸ਼ ਜਿਹੜੇ ਨੇ ਉਹ ਮੁਕੰਮਲ ਤੌਰ ਦੇ ਉੱਤੇ ਲਗਾਏ ਜਾ ਸਕਦੇ ਨੇ, ਅਦਾਲਤ ਵੱਲੋਂ ਮੁਕਰਰ ਕੀਤੇ ਜਾ ਸਕਦੇ ਨੇ। ਖੈਰ, ਜੇ ਗੱਲ ਕਰੀਏ ਇਸ ਮਾਮਲੇ ਦੀ ਤਾਂ ਬਹਿਬਲ ਕਲਾਂ ਗੋਲੀकांਡ ਨੂੰ ਲੈ ਕੇ ਜਾਂ ਕੋਟਕਪੂਰਾ ਗੋਲੀकांਡ ਨੂੰ ਲੈ ਕੇ ਬਹਿਬਲ ਇਨਸਾਫ ਮੋਰਚਾ ਲੰਘੇ 2 ਸਾਲਾਂ ਤੋਂ ਲੱਗਿਆ ਹੋਇਆ ਸੀਗਾ। ਸੁਖਰਾਜ ਸਿੰਘ ਨਿਆਮੀਵਾਲਾ ਵੱਲੋਂ ਇਸ ਮੋਰਚੇ ਦੀ ਅਗਵਾਈ ਕੀਤੀ ਜਾ ਰਹੀ ਹੁੰਦੀ ਹੈ ਔਰ ਇਸ ਮੋਰਚੇ ਦੇ ਅਧੀਨ ਹੁਣ ਇਸ ਪੂਰੇ ਮੋਰਚੇ ਨੂੰ ਬੰਦ ਕਰਨ ਦਾ ਫੈਸਲਾ ਕਰ ਲਿਆ ਗਿਆ। ਇਸ ਮੋਰਚੇ ਨੂੰ ਰੱਦ ਕਰਨ ਦਾ ਫੈਸਲਾ ਕਰ ਦਿੱਤਾ ਗਿਆ। ਉਹ ਇਸ ਕਰਕੇ ਕੀਤਾ ਗਿਆ ਕਿਉਂਕਿ ਜੋ ਕੁਝ ਮੰਗਾਂ ਸੀ ਉਹ ਪੂਰੀਆਂ ਕਰ ਦਿੱਤੀਆਂ ਗਈਆਂ। ਟਰਾਇਲ ਦੀ ਮੰਗ ਕੀਤੀ ਗਈ ਸੀ, ਟਰਾਇਲ ਹੋਣੇ ਜ਼ਰੂਰੀ ਨੇ, ਜਿਹੜੇ ਵੀ ਦੋਸ਼ੀ ਨੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਣਾ ਬਹੁਤ ਜ਼ਰੂਰੀ ਹੈ, ਇਹ ਸੀਗਾ। ਇਸ ਵਾਸਤੇ ਜਿੱਥੇ ਹੁਣ ਇਸ ਸੀਲਬੰਦ ਰਿਪੋਰਟ ਤੋਂ ਬਾਅਦ ਟਰਾਇਲਸ ਸ਼ੁਰੂ ਹੋ ਸਕਣਗੇ, ਉੱਥੇ ਹੀ ਸੁਖਰਾਜ ਸਿੰਘ ਨਿਆਮੀਵਾਲਾ ਨੇ ਇਸ ਮੋਰਚੇ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਔਰ ਸਾਰੀਆਂ ਸੰਗਤਾਂ ਨੂੰ ਇਸ ਮੋਰਚੇ ਦੇ ਵਿੱਚ ਇੱਕ ਆਖਰੀ ਵਾਰ ਅੱਜ ਦੀ ਤਰੀਕ ਨੂੰ ਸ਼ਾਮਿਲ ਹੋਣ ਦਾ ਸੱਦਾ ਲੰਘੇ ਦਿਨ ਦਿੱਤਾ ਸੀ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਖੁਸ਼ੀ ਜਤਾਈ ਹੈ ਅਦਾਲਤ ਦੀ ਇਸ ਕਾਰਵਾਈ ਦੇ ਉੱਤੇ। ਆਖਰਕਾਰ ਉਹਨਾਂ ਦਾ ਕਹਿਣਾ ਕਿ ਹੁਣ ਇਸ ਕਾਰਵਾਈ ਤੋਂ ਬਾਅਦ ਕਾਨੂੰਨੀ ਲੜਾਈ ਲੜੀ ਜਾ ਸਕਦੀ ਹੈ, ਕਿਉਂਕਿ ਇੱਕ ਪਾਸੇ ਜਿੱਥੇ ਦੋਸ਼ ਆਇਤ ਕੀਤੇ ਜਾਣਗੇ, ਉੱਥੇ ਦੂਜੇ ਪਾਸੇ ਕਾਨੂੰਨੀ ਲੜਾਈ ਸ਼ੁਰੂ ਹੋ ਜਾਵੇਗੀ। ਇਸ ਤੋਂ ਅਲੱਗਾ ਉਹਨਾਂ ਦੀ ਹੋਰ ਕੋਈ ਮੰਗ ਨਹੀਂ ਸੀ, ਕਿਉਂਕਿ ਬਹੁਤ ਦੇਰ ਤੋਂ ਕਾਨੂੰਨੀ ਲੜਾਈ ਲਈ ਉਡੀਕ ਕਰ ਰਹੇ ਸੀ, ਉਹ ਦੋਸ਼ ਆਇਤ ਹੋਣ ਦੇ ਉਡੀਕ ਕਰ ਰਹੇ ਸੀਗੇ। ਇਸ ਚੀਜ਼ ਦੀ ਉਡੀਕ ਕੀਤੀ ਜਾ ਰਹੀ ਸੀ ਕਿ ਘੱਟੋ ਘੱਟ ਟਰਾਇਲਸ ਜਿਹੜੇ ਨੇ ਉਹ ਸ਼ੁਰੂ ਹੋ ਸਕਣ। ਅਦਾਲਤ ਨੇ ਇਹ ਵੀ ਸਾਫ਼ ਤੌਰ ਦੇ ਉੱਤੇ ਕਿਹਾ ਸੀ, ਹਾਈ ਕੋਰਟ ਵੱਲੋਂ ਇਹ ਹੁਕਮ ਹੋਇਆ ਸੀ ਕਿ ਇੱਕ ਪਾਸੇ ਬਹਿਬਲ ਕਲਾਂ ਤੇ ਦੂਜੇ ਪਾਸੇ ਕੋਟਕਪੂਰਾ, ਦੋਵਾਂ ਪਾਸੇ ਜਿਹੜੀ ਰਿਪੋਰਟ ਹੈ ਉਹ ਇੱਕ ਵਾਰ ਦਾਇਰ ਹੋ ਜਾਵੇ, ਇੱਕ ਵਾਰ ਦੋਸ਼ ਜਿਹੜੇ ਨੇ ਆਇਤ ਕਰ ਦਿੱਤੇ ਜਾਣ, ਉਸ ਤੋਂ ਬਾਅਦ ਟਰਾਇਲ ਜਿਹੜੇ ਨੇ ਉਹ ਸ਼ੁਰੂ ਕਰ ਦਿੱਤੇ ਜਾਣਗੇ। ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਸੀ, ਇੱਕ ਪਾਸੇ ਤਾਂ ਜਿਹੜੀ ਸੀਲਬੰਦ ਰਿਪੋਰਟ ਆ ਉਹ ਸੌਂਪ ਦਿੱਤੀ ਗਈ ਹੈ, ਪਰ ਕੋਟਕਪੂਰਾ ਮਾਮਲੇ ਦੇ ਵਿੱਚ ਅਜੇ ਵੀ ਸਬਸਟੀਟਿਊਟ ਚਲਾਨ ਜਿਹੜੇ ਨੇ ਉਹ ਪੇਸ਼ ਕੀਤੇ ਜਾ ਚੁੱਕੇ ਨੇ। ਇੱਕ ਰਿਪੋਰਟ ਤੋਂ ਬਾਅਦ ਉਸ ਤੋਂ ਬਾਅਦ 3 ਚਲਾਨ ਹੋਰ ਉਸ ਵਿੱਚ ਪੇਸ਼ ਕੀਤੇ ਜਾ ਚੁੱਕੇ ਨੇ। ਇਸ ਮਾਮਲੇ ਨੂੰ ਲੈ ਕੇ ਸੁਖਰਾਜ ਸਿੰਘ ਨਿਆਮੀਵਾਲਾ ਦਾ ਸਾਫ਼ ਕਹਿਣਾ ਸੀ ਕਿ ਸਭ ਕੁਝ ਚੱਲਦਾ ਰਹੇਗਾ, ਪਰ ਆਖਰਕਾਰ ਜੋ ਅਦਾਲਤ ਦਾ ਹੁਣ ਇਹ ਫੈਸਲਾ ਹੈ ਉਹਨਾਂ ਦੇ ਹੱਕ ਦੇ ਵਿੱਚ ਹੈ, ਕਿਉਂਕਿ ਹੁਣ ਟਰਾਇਲਸ ਸ਼ੁਰੂ ਹੋ ਸਕਣਗੇ ਇਸ ਦੀ ਸੁਣਵਾਈ ਤੋਂ ਬਾਅਦ। 20 ਜਨਵਰੀ ਨੂੰ ਕੀ ਕੁਝ ਹੋਵੇਗਾ, 20 ਜਨਵਰੀ ਕੀ ਕੁਝ ਲੈ ਕੇ ਆਵੇਗੀ, ਇਹ ਵੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਸੁਮੇਧ ਸਿੰਘ ਸੈਣੀ ਤੇ ਪਰਮਰਾਜ ਉਮਰਾ ਨੰਗਲ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲਾਉਂਦੇ ਸੁਖਰਾਜ ਸਿੰਘ ਨਿਆਮੀਵਾਲਾ ਤੇ ਉਹਨਾਂ ਦੇ ਸਾਥੀ ਨੇ ਔਰ ਦੂਜੇ ਪਾਸੇ ਅਦਾਲਤ ਹੈਗੀ। ਆਉਣ ਵਾਲਾ ਸਮਾਂ ਕੀ ਇਸ ਮਾਮਲੇ ਦੇ ਵਿੱਚ ਟ੍ਰਾਇਲਸ ਆਰੰਭੇਗਾ, ਇਹ ਦੇਖਣਾ ਹੋਵੇਗਾ। ਫਿਲਹਾਲ ਜਿਹੜਾ ਮੋਰਚਾ ਆ ਉਸ ਨੂੰ ਬੰਦ ਕਰ ਦਿੱਤਾ ਗਿਆ ਔਰ ਉਸੇ ਨੂੰ ਲੈ ਕੇ ਸੁਖਰਾਜ ਸਿੰਘ ਨਿਆਮੀਵਾਲੇ ਦੇ ਕੁਝ ਗੱਲਾਂ ਨੇ, ਕੁਝ ਬਿਆਨ ਨੇ ਜੋ ਸਾਹਮਣੇ ਆਏ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ।
SIT ਵੱਲੋਂ ਇੱਕ ਸਟੇਟਸ ਰਿਪੋਰਟ ਦਿੱਤੀ ਗਈ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਬਹਿਬਲ ਕਲਾਂ ਤੇ ਕੋਟਕਪੂਰਾ ਦੇ ਟ੍ਰਾਇਲ ਰੁਕੇ ਹੋਏ ਸੀਗੇ ਬਹੁਤ ਲੰਮੇ ਸਮੇਂ ਤੋਂ, ਤਾਂ ਉਹ ਜਿਹੜੇ ਟ੍ਰਾਇਲ ਆ ਮਾਨਯੋਗ ਕੋਰਟ ਨੇ ਜਿਹੜੇ ਸ਼ੁਰੂ ਕਰ ਦਿੱਤੇ ਆ, ਜਿਹਦੀ ਅਗਲੀ ਤਰੀਕ 20/1/2024 ਹੈ ਜਿਹੜੀ ਪਈ ਹੈ। ਤਾਂ ਇਹੀ ਸਾਡੀ ਜਿਹੜੀ ਮੋਸਟਲੀ ਇੱਕ ਮੰਗ ਸੀਗੀ, ਜਿਹਦੇ ਨਾਲ ਲੰਮੇ ਸਮੇਂ ਤੋਂ ਬਹਿਬਲ ਕਲਾਂ ਦੇ ਵਿੱਚ ਮੁਲਜ਼ਮਾਂ ਵੱਲੋਂ ਅਰਜ਼ੀਆਂ ਲਾ ਕੇ ਟ੍ਰਾਇਲ ਨੂੰ ਰੋਕਿਆ ਗਿਆ ਸੀਗਾ, ਉਹ ਸਾਰੀਆਂ ਜਿਹੜੀਆਂ ਉਹ ਖਾਰਜ ਵੀ ਹੋਈਆਂ। ਤਾਂ ਇਹ ਜਿਹੜੇ ਫੈਸਲੇ ਆ ਸਾਡੇ ਪੱਖ 'ਚ ਵੀ ਆਏ ਆ ਤੇ ਟ੍ਰਾਇਲ ਆ ਜਿਹੜੇ ਸ਼ੁਰੂ ਹੋ ਚੁੱਕੇ ਆ। ਅੱਗੇ ਅਸੀਂ ਜਿਹੜਾ ਦੋਸ਼ੀਆਂ ਦੇ ਨਾਲ ਟ੍ਰਾਇਲ ਆ ਜਿਹੜਾ ਉਹ ਕੋਰਟ ਦੇ ਵਿੱਚ ਫੇਸ ਕਰਾਂਗੇ।
ਸਿਰਫ ਧਰਨਾ ਜਿਹੜਾ ਆਪਾਂ ਲੱਗਿਆ ਮੋਰਚੇ ਉਹ ਚੁੱਕਿਆ ਜਾਊਗਾ?
ਬਿਲਕੁਲ ਜੀ, ਉਹ ਦੇਖੋ ਜਿਹੜੀ ਮੰਗ ਸੀ ਆਪਣੀ ਦੋਸ਼ੀਆਂ ਦੇ ਖਿਲਾਫ ਟ੍ਰਾਇਲ ਚੱਲਣੇ ਚਾਹੀਦੇ ਸੀ। ਚਲਾਨ ਦਿੱਤਿਆਂ ਦਾ ਫਾਇਦਾ ਤਾਂ ਹੀ ਹੈ ਜੇ ਟ੍ਰਾਇਲ ਚੱਲਣਗੇ। ਜੇ ਚਲਾਨਾਂ ਦੇ ਉੱਤੇ ਰੋਕ ਲੱਗੀ ਹੋਈ ਸੀ, ਟ੍ਰਾਇਲ ਨਹੀਂ ਸ਼ੁਰੂ ਹੋਏ ਸੀ, ਤਾਂ ਅੱਜ ਉਹ ਸ਼ੁਰੂ ਹੋ ਚੁੱਕੇ ਆ। ਤਾਂ ਅੱਗੇ ਹੁਣ ਜਿਹੜੀ ਲੜਾਈ ਆ, ਮੈਂ ਕਹਾਂਗਾ ਅਗਲਾ ਪਾਰਟ ਦੇ ਰੂਪ ਦੇ ਵਿੱਚ ਕੋਰਟ ਦੇ ਵਿੱਚ ਸ਼ੁਰੂ ਹੋਊਗੀ। ਜੋ ਧਰਨੇ ਵਾਲਾ ਸੀਗਾ ਉਹ ਅਸੀਂ ਮੋਰਚਾ ਜਿਹੜਾ ਉੱਥੇ ਸਮਾਪਤ ਕਰਾਂਗੇ।
ਇਹਦੇ ਵਿੱਚ ਸਾਰੀ ਇੱਕ ਮੰਗ ਰੱਖੀ ਜਾਂਦੀ ਸੀ ਕਿ ਜਿਹੜੇ ਅਸਲ ਦੋਸ਼ੀ ਨੇ ਜਾਂ ਇਹਦੇ ਵਿੱਚ ਹੋਰ ਨਾਲ ਨਾਮ ਨਹੀਂ
ਕਿਹੜੇ ਰਹਿੰਦੇ ਜਿਹੜੇ, ਦੇਖੋ ਜੀ, ਫਰਦਰ ਇਨਵੈਸਟੀਗੇਸ਼ਨ ਹਜੇ ਵੀ ਚੱਲਦੀ ਹੈ। ਜਿਵੇਂ ਆਪਾਂ ਕੋਟਕਪੂਰੇ ਦੀ ਗੱਲ ਕਰਦੇ ਹਾਂ, ਕੋਟਕਪੂਰੇ ਦੇ ਵਿੱਚ ਇੱਕ ਚਲਾਨ ਤੋਂ ਬਾਅਦ 4 ਸਪਲੀਮੈਂਟ ਚਲਾਨ ਹੋਰ ਆਏ ਆ ਤੇ ਉਸੇ ਤਰ੍ਹਾਂ ਜਾਂਚ ਤੇ ਰੋਕ ਨਹੀਂ ਲੱਗੀ ਆ, ਜਾਂਚ ਚੱਲਦੀ ਰਹੂਗੀ ਜਿੰਨਾ ਟਾਈਮ ਮਤਲਬ ਇਹ ਦੋਸ਼ੀਆਂ ਨੂੰ ਸਜ਼ਾ ਨਹੀਂ ਹੁੰਦੀ, ਓਨਾ ਟਾਈਮ ਜਾਂਚ ਚੱਲਦੀ ਰਹੂਗੀ। ਪਰ ਜਿਹੜੀ ਟ੍ਰਾਇਲ ਤੇ ਰੋਕ ਲੱਗੀ ਹੋਈ ਸੀ ਉਹ ਖਤਮ ਹੋ ਚੁੱਕੀ ਆ, ਟ੍ਰਾਇਲ ਸ਼ੁਰੂ ਹੋਣਗੇ, ਟ੍ਰਾਇਲ ਦੇ ਨਾਲ ਜਿਹੜੀ ਜਾਂਚ ਉਹ ਕੰਟੀਨਿਊ ਚੱਲਦੀ ਰਹੂਗੀ ਤੇ ਸਪਲੀਮੈਂਟ ਚਲਾਨ ਆ ਜਿਹੜੇ ਉਹ ਹੋਰ ਵੀ ਆਉਂਦੇ ਰਹਿਣਗੇ।
ਕੀਤੇ। ਦੋਵੇਂ ਕੇਸਾਂ ਦੀ ਟ੍ਰਾਇਲ ਜਿਹੜਾ ਸ਼ੁਰੂ ਹੋ ਚੁੱਕਿਆ ਅੱਜ ਤੋਂ,
ਬਿਲਕੁਲ ਜੀ, ਹਾਈ ਕੋਰਟ ਦੀ ਜੱਜਮੈਂਟ ਸੀਗੀ 2021 ਦੀ, ਜਿਹਦੇ 'ਚ ਉਹਨਾਂ ਨੇ ਕਿਹਾ ਸੀਗਾ ਵੀ ਦੋਨਾਂ ਕੇਸਾਂ ਦੇ ਚਲਾਨ ਆ ਜਿਹੜੇ ਇਕੱਠੇ ਕਰਕੇ ਤੇ ਟ੍ਰਾਇਲ ਆ ਜਿਹੜਾ ਇਕੱਠਿਆਂ ਦਾ ਕੰਬਾਈਨ ਚੱਲੂਗਾ, ਉਹ ਜਿਹੜਾ ਹੁਣ ਸ਼ੁਰੂ ਹੋ ਚੁੱਕਿਆ।
ਯਾਨੀ ਕਿ ਹੁਣ ਤੁਸੀਂ ਇੱਕ ਜਿਹੜਾ ਐਲਾਨ ਕੀਤਾ ਸੀ ਮਰਨ ਵਰਤ ਦਾ ਜਾਂ ਉਹ ਕੋਈ
ਉਹ ਇਸ ਦੇ ਨਾਲ ਇਹ ਆ ਕਿ ਹੁਣ ਜਦੋਂ ਜਿਹੜੀ ਮੰਗ ਸੀ ਉਹ ਪੂਰੀ ਹੋ ਗਈ ਆ ਤੇ ਉਹ ਆਪਾਂ ਅੱਗੇ ਜਿਹੜਾ ਟ੍ਰਾਇਲ ਆ ਕੋਰਟ ਦੇ ਵਿੱਚ ਸ਼ੁਰੂ ਹੋਣੇ ਆ, ਜਿਹਦੇ 'ਚ ਮੈਂ ਸਮਝਦਾ ਕਿ ਕੋਰਟ ਦੇ ਵਿੱਚ ਆਪਾਂ ਪ੍ਰੈਸ਼ਰ ਬਿਲਡ ਨਹੀਂ ਕਰ ਸਕਦੇ ਇਸ ਤਰ੍ਹਾਂ ਦੇ ਪ੍ਰੋਟੈਸਟ ਦੇ ਨਾਲ, ਤੇ ਅੱਗੇ ਜਿਹੜਾ ਕੋਰਟ ਦੇ ਵਿੱਚ ਵਕੀਲਾਂ ਦੇ ਨਾਲ ਆਪਾਂ ਲੜਾਈ ਜਿਹੜੀ ਅਗਲੀ ਲੜਦੇ ਰਹਾਂਗੇ।
Subscribe to One India channel and never miss an update.